ਦੇ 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 ਮੜੀ। ਲਓ ਜੀ ਬਾਈ, ਇੱਥੇ ਦੱਬਿਆ ਪਤਾ ਸਾਰਾ ਸਟਾਕ। ਆਹੀ ਬਾਈ ਉੱਪਰ ਪੱਤੇ ਨਿਕਲੇ।
ਹਾਂ ਆਮਨੇ, ਇੱਕ ਭਰੀ ਦੋ ਭਰੀਆਂ ਨਿਕਲੇ, ਇਹ ਵੀ ਮੇਰੀ ਗਲਤੀ ਆ।
ਹਾਈ ਵਜਨ ਦੇ ਹੋਏ ਉੱਪਰ
ਹਾਂ ਹਾਂ, ਮੇਰੇ ਤੇ ਨਾ ਹੁਣ ਵਜਨ ਨਹੀਂ ਦੇ ਤਿੰਨ ਚਾਰ ਦਿਨ।
ਥੈਲੇ ਦੇ ਰਹੇ ਨੇ ਦੇ ਉੱਪਰ ਵਜਨ ਦੇ ਬਾਈ।
ਹਾਂ ਕੋਈ
ਜਿਹੜੀ ਜਿਹਨੂੰ ਸਾਹ ਮਿਲ ਗਿਆ ਉਹਨੂੰ ਪੱਤੇ ਆਏ ਨੇ,
ਹਾਂ, ਉਹਨੂੰ ਪਤੇ ਆ ਜਾਣੇ ਜਿਹਨੂੰ ਸਾਹ ਮਿਲ ਗਿਆ, ਬਾਕੀ ਦੇ ਕਿਸੇ ਨੂੰ ਕੋਈ ਪਤਾ ਨਹੀਂ ਹੈ।
ਜਿਹਨੂੰ ਸਾਹ ਨਹੀਂ ਮਿਲਿਆ ਉਹ ਬਚ ਗਈ।
ਹਾਂ,
ਲਓ ਜੀ ਬਾਈ, ਪ੍ਰਧਾਨ ਬਾਈ ਲਾ ਰਿਹਾ ਬੂਟੇ। ਹਾਂਜੀ ਬਾਈ, ਕਿਆ ਸਿਸਟਮ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹਮਨੇ ਇੱਕ ਪਾਸੇ ਛੇ ਫੁੱਟ ਆ, ਦੂਜੇ ਪਾਸੇ ਅਠਾਰਾਂ ਫੁੱਟ ਆ।
ਕਿੰਨੇ ਫੁੱਟ ਪਲਵਾਈ ਹੋ ਰਹੀ ਹੈ? ਕੰਬਾਈਨ ਚੱਲ ਪਊਗੀ ਵਿੱਚ ਹੁਣ?
ਹਾਂ, ਕਮਾਈ ਚੱਲ ਪੈਣੀ ਕੀ ਫਾੜਦਾ ਆਊਗੀ ਉਹ,
ਜਿੱਦਾਂ ਤੁਸੀਂ ਕਹਿੰਦੇ ਤੇ ਵੀ ਕੰਬਾਈਨ ਚਲਾਉਣੀ ਹੈ, ਚੱਲੂਗੀ।
ਕਮਾਈ ਚੱਲੂਗੀ। ਹੂੰ
ਛੇ ਫੁੱਟ ਤਕੜਾ ਹੋਊਗਾ ਬਾਈ ਬੂਟਾ, ਛੇ ਫੁੱਟ ਪਾ ਵਧੀਆ ਕਰਿਆ ਤਾਂ।
ਹਾਂ, ਛੇ ਫੁੱਟ ਭਲਾਈ ਆ।
ਪੱਛੀ ਵੀ ਤੰਗ ਕਰਦੀ ਹੈ।
ਪੱਛੀ ਨਹੀਂ ਤੰਗ ਕਰਦੀ।
ਹਾਂਜੀ
ਹਾਂ, ਪੱਛੀ ਦਾ ਸੱਜੇ ਖੱਬੇ ਹੋ ਜਾਂਦੀ ਆ।
ਹੂੰ
ਹੁਣ ਇਹਨੂੰ ਪਾਣੀ ਲਾਉਣਾ ਮੈਨੇ, ਪਾਣੀ 'ਚ ਦੱਬੀਆਂ ਵੀ ਤੇ ਇਹ ਮੈਂ ਕੱਲ੍ਹ ਪਰਸੋਂ ਨੂੰ ਪਾਣੀ ਲਾ ਦੇਣਾ ਇਹਨੂੰ, ਸਾਰੇ ਖੇਤ ਨੂੰ ਹੀ ਲਾ ਦੇਣਾ।
ਅੱਛਾ ਜੀ, ਸਾਰੇ ਖੇਤ ਨੂੰ ਤੇ ਦੁਬਾਰਾ ਜਾਂ ਵਿੱਚ ਫਿਰੇ ਕਰਨਾ ਜੇ ਲੋੜ ਪੈ ਗਈ ਦੁਬਾਰਾ ਪਾਉਣ ਦੀ ਡੱਬੇ ਕਰ।
ਕਾਹਦੇ ਨਹੀਂ, ਫੇਰ ਲੋੜ ਨਹੀਂ ਪੈਣੀ।
ਹਾਂਜੀ, ਤੇ ਗਿੱਲੀ ਹੋ ਰਹਿੰਦੀ ਧਰਤੀ।
ਹਾਂ ਹਾਂ, ਫਿਰ ਗਿੱਲੇ ਹੀ ਰਹਿਣਾ, ਫਿਰ ਪਾਣੀ 'ਚ ਦੱਬੇ ਮੈਂ ਜੜ ਫੜ ਲੈਣੀ ਇਹਨਾਂ ਨੇ।
ਹੂੰ ਬਾਈ ਅੱਜ ਫਿਰ ਸੌਦਾ ਮਾਰਿਆ ਏ।
ਹਾਂ, ਉਹਨੇ ਭਾਈ ਵਧਾਈਆਂ ਤੈਨੂੰ। ਕਰਾਂ ਫਿਰ ਬੁਰਸ਼ ਸ਼ਾਮ ਤਾਰਾਂ ਵਾਲਾ ਕਿ ਰਹਿਣ ਦੇਵਾਂ?
ਰੁਕ ਜਾ ਹਲੇ ਦੋ ਦਿਨ ਵਿਆਹ ਖਾ ਲੈ।
ਆਹੋ ਚੱਲ,
ਲੈ ਕੇ ਬਾਈ ਨੂੰ ਵੀ ਜਾਣਾ ਤਾਂ ਬਾਈ ਨੂੰ ਕੰਮ ਪੈ ਗਿਆ।
ਹਾਂ ਕੰਮ ਪੈ ਗਿਆ ਭਾਈ।
ਚੱਲ ਕੋਈ ਨਹੀਂ, ਬਾਈ ਨੂੰ ਹੁਣ ਫੋਟੋ ਦਿਖਾਤੀ ਆ।
ਹਾਂ, ਫੋਟੋ ਦਿਖਾਤੇ ਆ ਟਰੈਕਟਰ ਭਾਈ ਵਧੀਆ ਮੁੰਡੇ ਦਾ ਇਹਦਾ।
ਠੀਕ ਹੈ,
ਹੂੰ ਚੌਦਾਂ ਮਾਡਲ।
ਚੌਦਾਂ ਮਾਡਲ ਹੈ।
ਹੂੰ ਮੈਂ ਲਾ ਦੇਣਾ ਪੰਦਰਾਂ ਸੋਲਾਂ ਮਾਡਲ ਹੁੰਦੇ।
ਹਾਂ, ਉਹ ਫੇ ਅੰਦਰ ਖੜਨੇ ਕਰਕੇ ਫਰਕ ਹੈ ਬਾਈ।
ਹੂੰ ਅਠਾਰਾਂ ਉੱਨੀ ਮਾਡਲ ਹੀ ਰੱਖ ਲੈ, ਲੱਗਦਾ ਮੈਨੇ
ਜਿੱਦਾਂ ਬਾਈ ਕੋਈ ਵੀ ਮਸ਼ੀਨਰੀ ਅੰਦਰ ਖੜੇ ਰੰਗ ਫਰਕ ਰਹਿੰਦਾ, ਜੇ ਧੁੱਪਾਂ 'ਚ ਖੜੇ ਹੋ ਖਾ ਜਾਂਦਾ ਰੰਗ।
ਫਰਕ ਰਹਿੰਦਾ। ਹਾਂ ਆ ਪੈਂਤੀ ਗਿਆਰਾਂ ਸਾਡੇ ਦੇਖ ਲੈਣਾ, ਅਠਾਸੀ ਮਾਡਲ ਆ, ਅੰਦਰ ਖੜਦਾ ਐਨ ਫਰਕ ਆ, ਦੇਖ ਲੈ।
ਹਾਂਜੀ, ਫਰਕ ਹੈ ਬਾਈ। ਛੇਟੀ ਤੇਰੀ ਬਹੁਤ ਕੰਮ ਦੀ ਹੈ। ਵਿੱਚ ਵਿੱਚ ਤਾਂ ਐਂ ਲਾਦੀ ਜਿੱਕਣਾ ਵੀ ਪਤਾ ਨਹੀਂ ਕਿੰਨੇ ਫੁੱਟੀ ਲਾਤੀ
ਹਾਂ ਵਧੀਆ ਦੇਖ ਲੈ, ਵੀਹ ਵੀਹ ਫੁੱਟੀ ਦੀ ਛਟੀ ਆ, ਵੀਹ ਵੀਹ ਫੁੱਟੀ ਦੀ ਛਟੀ ਆ।
ਹੈ। ਪਾਣੀ ਵੀ ਇਹ ਚ ਲੀਟਰ ਦੋ ਪੈਂਦਾ ਹੁਣ
ਹਾਂ ਉਹਨੇ ਇਹ 'ਚ ਪਾਣੀ ਨਹੀਂ ਪਾਉਣਾ ਬਾਈ, ਕਹਿੰਦਾ ਤਾਂ ਪੋਲੀ ਦੀ ਬੂੰਦਾਂ ਵਾਂਗੂ ਪਾਉਣ ਲੱਗੇ ਆ।
ਬਾਈ। ਉਦਾਂ ਲਗਾਈ ਵੀ ਐਨ ਸਿੱਧੀ ਹੋਈ ਵੀ ਦੇਖੋ, ਜਿੱਕਣਾ ਕਿਤੇ ਸੂਤ ਲਾ ਕੇ ਲੱਗੇ ਹੁੰਦੇ ਆ।
ਹਾਂ ਦੇਖ ਲੈ, ਸੂਤ ਵਾਲੇ ਉਹਨੇ ਕੰਮ ਵਾਲੇ
ਸਿਸਟਮ ਐਨ ਬਾਈ ਦੇਖਾ ਜਿਹੜਾ ਸੂਤ ਲੱਗਿਆ ਹੁੰਦਾ ਬਾਈ।
ਦੇਖ ਲੈ ਲੈ
ਆਏਗਾ ਤੇ ਦੂਜੀ ਸਾਈਡ ਨੂੰ ਕਹਦੇ ਲਾਇਕ ਐਂ ਲੋਟ ਤੇ।
ਏਦਾਂ ਹੀ ਲੋੜ ਤੇ ਉਹਨੇ।
ਹਾਂਜੀ
ਜੇ ਮੈਂ ਦੇਖਿਆ ਨਾ, ਜੇ ਆਪਾਂ ਇਹਨੂੰ ਲਾਉਂਦੇ, ਇਹਨੂੰ ਫਸਲ ਬਾੜੀ ਜ਼ਿਆਦਾ ਗਿਰਦੀ ਆ।
ਹਾਂਜੀ ਅੱਛਾ
ਹਾਂ, ਤਜਰਬਾ ਕਰਕੇ ਦੇਖਿਆ ਵਾ ਮੈਂ, ਇਹ ਇਹਨੂੰ ਫਸਲ ਬਾੜੀ ਨਹੀਂ ਗਿਰਦੀ।
ਪ੍ਰਧਾਨ ਕਿ ਇੱਕ ਵਾਰ ਸਾਰੇ ਚੱਲ ਪਵੇ ਪਾਣੀ ਪੂਣੀ ਆਉਣ ਤੇ ਪਹਿਲਾਂ।
ਹਾਂਜੀ, ਆਪਣੇ ਚੱਲੂਗੇ।
ਹਾਂ
ਹਾਂ, ਪਾਣੀ ਡੇਢ ਮਹੀਨਾ ਹੋ ਗਿਆ ਡੁਬੋਏ ਨੂੰ, ਚੱਲੂਗੇ ਸਾਰੇ।
ਹਾਂ ਨਾ ਜਿੱਕਣਾ।
ਸੱਤ ਸੌ ਸਿਟੀ ਚੋਂ ਇੱਕ ਹੀ ਸਿਟੀ ਨਹੀਂ ਸੁੱਕਣੀ, ਸੁੱਕੂਗੀ ਬਾਹਰ ਵਾਲੀ ਸੁੱਕ ਜੂਗੀ, ਮਾੜੀ ਮੋਟੀ ਆ ਨਹੀਂ ਸੁੱਕਣੀ।
ਹਾਂ, ਕਿੰਨਾ ਟਾਈਮ ਹੋ ਗਿਆ ਡੱਬੂ ਨੂੰ
ਦੋ ਮਹੀਨੇ ਹੋ ਗਏ ਨੇ।
ਬਾਈ ਫਿਰ? ਪਰ ਪੱਤੇ ਕਾਹਦੇ ਨਿਕਲੇ ਲੋਕਾਂ ਨੇ?
ਪੱਤੇ ਪਾਣੀ 'ਚ ਦੱਬੀਆਂ ਮੈਂ ਦੀਆਂ ਨਾ।
ਅੱਛਾ, ਸਾਹ ਨਹੀਂ ਆਉਣ ਦਿੱਤਾ। ਆਨਾ ਕੋਲ ਆ ਗਈ।
ਹੂੰ ਆ ਕਿਹਦਾ ਆ ਗਿਆ ਪੈਂਹਠ ਇੱਕ ਸੌ।
ਫਰੋਡ ਤਾਂ ਨਹੀਂ ਹੈਗੀ ਕੋਈ? ਫਰੋਡ ਤਾਂ ਨਹੀਂ ਹੈਗੀ ਬਾਈ? ਦੇਖ ਲੈ ਜਾ ਕੇ।
ਲੈ ਸਾਨੂੰ ਕਿਹਦਾ ਆਉਣਾ ਵਾ, ਨਹੀਂ ਤਾਂ ਤੈਨੂੰ ਫੋਨ ਆਉਣੇ।
ਹਾਂ।
ਲੈ
ਕੰਪਨੀ ਵਾਲੇ ਆ।
ਪਤਾ ਨਹੀਂ ਸਾਲਿਆਂ ਨੇ ਲੜਾਈ ਕਰਾਈ ਵੀ ਲੋਕਾਂ ਦੇ ਘਰਾਂ। ਦੇਖ ਲੈ ਕਿਹੋ ਜਿਹਾ ਨੰਬਰ ਆ ਵੀ ਆਈ ਪੀ ਜਿਹਾ।
ਹੂੰ
ਚੱਕ ਕੇ ਕੰਨ ਨੂੰ ਲਾ ਲਾ, ਮੋਟਰਸਾਈਕਲ ਖੜਾ ਲਾ, ਕੰਪਨੀ ਵਾਲੇ ਦਾ ਫੋਨ। ਅੱਜ ਨੈਟ ਪੈਕ ਪਵਾ ਕੇ ਲਿਆਇਆ, ਇਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਸਾਲਾ ਦਿਮਾਗ ਹਿੱਲ ਗਿਆ ਇਹਨਾਂ ਦਾ।
ਨੈਟ ਬੈਕ ਪੁਆਏ ਤੇ ਵੀ ਕਰੀ ਜਾਂਦੇ ਆ।
ਨੈਟ ਪੈਕ ਪਾਈ ਤੇ ਵੀ ਇਹ।
ਬਾਈ ਇਹ ਤਾਰਾਂ ਦਾ ਕਿਆ ਸਿਸਟਮ ਛੱਡਿਆ ਫਿਰ ਦੇਖਾਂ।
ਉਹ ਤਾਰਾਂ ਦੇ ਆਪਾਂ ਛੱਡਤੀ ਬਾਈ ਵੀਹ ਵੀਹ ਫੁੱਟ ਜਗ੍ਹਾ।
ਬੀਬੀ
ਹਾਂ, ਬਿਜਲੀ ਵਾਲੇ ਨੇ ਮਿੰਨਤਾਂ ਕਰੀਆਂ, ਕੋਈ ਆਇਆ ਦੇਖਣ ਵੀ ਨਹੀਂ ਆਇਆ,
ਓਏ ਮੰਨੇ ਨਹੀਂ, ਸਾਰਾ ਰਸਤਾ ਹੀ ਛੱਡਤਾ ਪੂਰਾ।
ਰਸਤੇ ਹੀ ਛੱਡਤਾ।
ਹਾਂ ਆ ਬਈ ਤਾਰਾਂ ਕਰਕੇ
ਬੂਟਾ ਸੌ ਘੱਟ ਲੱਗਣਾ। ਹਾਂ, ਤਾਰਾਂ ਕਰਕੇ ਫਿਰ ਮੈਂ ਜਗ੍ਹਾ ਵੀ ਬਹੁਤ ਛੱਡਤੀ ਹਮਨੇ।
ਨਾ ਉਹ ਉਹ ਚੀਜ਼ ਦਾ ਸਾਨੂੰ ਫਾਇਦਾ ਫਿਰ ਬਾਈ।
ਲੈ ਹਾਂ, ਕਿਉਂ ਨੁਕਸਾਨ ਵੀ ਨਾ ਹੋਵੇ, ਲਾਈਟ ਵੀ ਨਾ ਬੰਦ ਹੋਵੇ।
ਹੂੰ ਕੱਦੂ 'ਚ ਲਾਈਟ ਵੀ ਪੂਰੀ ਚਾਹੀਦੀ ਹੈ
ਹਾਂ, ਸੌ ਫੁੱਟ ਛੱਡਤੀ ਹੁਣ ਦੇਖ ਲੈ ਲੈ ਆਪਾਂ ਨੇ।
ਬਾਈ। ਤੇਰੇ ਬੰਦੇ ਦੀ ਲਵਾਈ ਇੱਕ ਨੰਬਰ ਹੈ, ਲਵਾਈ ਨੂੰ ਮੈਂ ਮੰਨ ਗਿਆ।
ਹੂੰ, ਲਵਾਈ ਹਾਂ, ਲਵਾਈ ਕਰਕੇ ਤਾਂ ਮੈਂ ਲੇਟ ਹੋ ਗਿਆ ਬਾਈ, ਦਸ ਦਿਨ ਦਸ ਦਿਨ ਹੋ ਗਏ ਗੰਨਾ ਬੀਜੇ ਨੂੰ।
ਮੈਂ ਇੱਕ ਮੈਂ ਇੱਕ ਦੇਖਿਆ ਇਹ ਦੂਏ ਆ ਖੱਡੇ ਗਿਲ ਤੇ ਵੀ ਵਧੀਆ ਖੱਡਾ ਕੱਢਦੇ ਆ, ਜਿਹੜਾ ਆਪਾਂ ਪੈਟਰੋਲ ਵਾਲਾ ਆ ਉਹਦੇ ਗਿਲ ਤੇ ਵੀ ਸੈੱਟ ਹੈ।
ਹਾਂ ਹੂੰ ਹੂੰ ਹੂੰ
ਉਹ ਤਾਂ ਮਾੜਾ ਮੋਟਾ ਇੱਧਰ ਹੋ ਜਾਂਦਾ, ਇਹ ਨਹੀਂ ਹੋਏ ਬਾਈ।
ਹਾਂ, ਆਪਣੇ ਦੇਖ ਲੈ ਤੂੰ, ਲਾਈਨ ਦੇਖ ਪਹਿਲਾਂ ਲੱਗੀ ਵੀ।
ਮੈਂ ਆਪ ਤਾਂ ਉਹੀ ਕਹਿੰਦਾ ਇਹ ਇੰਚ ਵੀ ਨਹੀਂ ਬਾਈ, ਦੇਖ ਲੈ।
ਹਲੇ ਸਾਲਾ ਸੂਤ ਵੀ ਉੱਧਰ ਉੱਧਰ ਹੋ ਜੇ।
ਬਾਕੀ ਬਾਈ ਆਏ ਆ ਇਹ ਬੰਦੇ ਬਾਈ ਲਾਉਂਦੇ ਡੇਲੀ ਲਾਉਂਦੇ, ਤਜਰਬਾ ਵੀ ਆ ਜਾਂਦਾ।
ਹੂੰ, ਡੇਲੀ ਦਾ ਕੰਮ।
ਕਿਹੜੇ ਆਪਾਂ ਨੇ ਲਾਉਣੀ ਇੱਕ ਪ੍ਰਧਾਨ, ਆਪਾਂ ਕਾਹਲੀ ਚ ਲਾਉਂਦੇ ਵੀ ਕਰ ਟੋਏ ਨਿਬੜ ਜਵੇ ਕੰਮ, ਉਹ ਬਿੰਗੀ ਟੇਢੀ ਲੱਗ ਜਾਂਦੀ।
ਹੂੰ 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 ਹੂੰ
ਇਹਨਾਂ ਨੂੰ ਰੋਜ਼ ਲਾਉਣ ਕਰਕੇ ਇਹਨਾਂ ਨੂੰ ਐਂ ਵੀ ਕਿਤੇ ਪਾਸੇ ਸ਼ਿਕਾਇਤ ਵੀ ਨਾ ਆਵੇ। ਸਹੀ ਹੂੰ ਸਹੀ ਉਹ ਲਾਉਂਦੇ ਆ,
ਪਹਿਲਾਂ ਪਹਿਲਾਂ ਤਾਂ ਖੇਤ ਮਿਣਦੇ ਆ ਇਹ। ਹਾਂ, ਖੇਤ ਮਿਣ ਕੇ ਫਿਰ ਸਾਈਡ ਸਾਈਡਾਂ ਸੂਡਾਂ ਜਾਣੀ ਐਨ ਕੱਢ ਕੇ ਨਾ ਬਿਉਂਤਬੰਦੀ ਬਣਾ ਕੇ ਫਿਰ ਲਾਉਂਦੇ ਆ।
ਤਜਰਬਾ ਪੂਰਾ।
ਪੂਰਾ ਜੀ ਪੂਰਾ।
ਬਾਕੀ ਭਾਈ ਧੰਦੇ ਕੱਢੀ ਜਾਂਦੇ ਖੱਡਾ, ਜ਼ੋਰ ਬਹੁਤ ਕਿਹੜਾ ਖੇਤ ਤੇਰਾ ਪ੍ਰਧਾਨ
ਹਾਂ, ਅੱਜ ਕਿਹੜਾ ਅੱਜ ਕਿਹੜਾ ਖੇਤ ਕਿਹੜਾ ਸਵੇਰ ਦੇ ਰੌਲਾ ਪਾਉਣ ਲੱਗੇ ਪਏ ਆ।
ਕਿਆ ਕਹਿੰਦੇ।
ਹਾਂ, ਤਾਂ ਹੀ ਮੈਂ ਇੱਧਰ ਨੂੰ ਆ ਗਿਆ, ਰੇਤੇ 'ਚ ਕੱਢ ਕੇ ਆਇਆ ਮੈਂ ਖੱਡਾ।
ਹਾਂ
ਹੂੰ, ਚਾਰ ਜਣੇ ਚਾਰ ਸੌ ਖੱਡਾ ਕੱਢਦੇ ਆ, ਪੰਜ ਸੌ।
ਰੇਤੇ 'ਚ ਉਰੇ ਤਾਂ ਕੁਛ ਵੀ ਨਿਕਲਿਆ ਹੋਣਾ ਫਿਰ
ਹਾਂ, ਤਿੰਨ ਜਣਿਆਂ ਨੇ ਕੱਲ੍ਹ ਪੰਜ ਸੌ ਸੱਤਰ ਖੱਡਾ ਕੱਢਤਾ ਕਹਿੰਦਾ ਸੀ।
ਬਾਈ। ਉਰੇ ਪਤਾ ਕਿਆ ਚੱਕਰ ਹੈ ਤੇਰੇ ਖੇਤ ਮਾ, ਤੇਰੇ ਖੇਤ ਮਾ ਪਾਣੀ ਖੜਿਆ ਚੰਗਾ, ਉਹਦੇ ਕਰਕੇ ਕਿਹੜਾ ਹੋ ਗਿਆ ਇਹ।
ਹੂੰ ਹਾਂ, ਆਪਣੇ ਚਲੋ ਹੁੰਦਾ ਗਾਹਾਂ ਦੇਖਾਂਗੇ, ਪਲੋ ਫਰਾਵਾਂਗੇ ਜੱਗੇ ਤੇ। ਗਾਹਾਂ ਤਾਂ ਹੁਣ ਤਿੰਨ ਸਾਲ ਪਰ ਕੰਮ ਗਿਆ, ਚਾਰ ਪਰ।
ਪਲਾਉ ਫਰਾਉ ਪਲਾਉ ਵੀ ਯਾਰ ਪਤਾ ਨਾ ਫੁੱਟ ਕੇ ਪੜਦੇ ਯਾਰ।
ਹੂੰ, ਨਹੀਂ ਚੱਲ ਫਿਰ ਵੀ ਸਾਡੀ ਮਿੱਟੀ ਦਾ ਅਦਲਾ ਬਦਲੀ ਹੋਵੇ।
ਹੂੰ ਇਹ ਤਾਂ ਬਾਹਰਲੇ ਮੁਲਕ ਵਾਲਾ ਚਾਹੀਦਾ, ਜਿਹੜੇ ਦੰਦੇ ਜੇ ਧਰਤੀ 'ਚ ਬੰਦੇ ਸਮਾਨ ਵੜਦੇ ਆ, ਉਹ ਕਰਦੇ ਪੜਾਈ ਤਾਂ।
ਹੂੰ, ਜੇ ਜੇਸੀਬੀ ਦੇ ਨਾਲ ਪਟਾ ਦੇਵਾਂ ਫਿਰ।
ਹਾਂ ਜੀ ਕਾਹਨੂੰ ਪਟਾਉਣਾ, ਹੁਣ ਤਾਂ ਬੌਂਡ ਹੋ ਗਏ ਬਾਈ ਇਹ ਸਾਢੇ ਤਿੰਨ ਚਾਰ ਸਾਲ ਵਾਸਤੇ।
ਹੂੰ ਹਾਂ, ਹੋ ਗਏ ਬਾਈ, ਹੁਣ ਤਾਂ ਮਹਾਰਾਜ ਦੀ ਕਿਰਪਾ ਗੱਲ ਪੱਟ ਹੋ ਜਾਣ ਛੇਤੀ।
ਹੂੰ
ਕਰਾਂਗੇ ਹੁਣੀ ਚ ਦੋ ਕਿੱਲਿਆਂ 'ਚ ਦਸ ਟਰਾਲੇ ਰੇਹ ਦੇ ਪਾਏ।
ਬਾਈ ਇੱਕ ਤੇਰੇ ਗੰਨੇ ਕਰਕੇ ਬੂਟਿਆਂ ਨੂੰ ਸੇਵਾ ਹੋ ਜਾਂਦੀ ਹੈ, ਗੰਨੇ ਜਿਹੜਾ ਰੇਹ ਪੈਂਦਾ ਫਿਰ ਉਹਨਾਂ ਨੂੰ ਲੱਗ ਜਾਂਦਾ ਹੈ।
ਹੂੰ ਹਾਂ, ਆਪਣੇ ਇੱਕ ਹੋਰ ਆ, ਆਪਾਂ ਨੇ ਇੱਧਰ ਵੀ ਅਠਾਰਾਂ ਫੁੱਟ ਜਗ੍ਹਾ ਛੱਡਤੀ।
ਹੂੰ ਅੱਛਾ ਲਾਗ ਵੀ ਕਿਸੇ ਨੂੰ ਲਾਂਭਾ ਨਾ ਆਵੇ।
ਹਾਂ, ਅੜਾ ਬਾਈ ਦਸ ਪੈਸੇ ਦਾ ਵੀ ਨੁਕਸਾਨ ਹੋਣਾ ਇਹਦਾ।
ਹੂੰ ਹੂੰ
ਮੈਂ ਤਾਂ ਹਰੇਕ ਨੂੰ ਕਹਿੰਦਾ ਵੀ ਜਿਹਨੇ ਭਾਈ ਛੱਡਣੇ ਲਾ ਕੇ ਦਸ ਪੰਦਰਾਂ ਪੰਦਰਾਂ ਫੁੱਟ ਜਗ੍ਹਾ ਜ਼ਰੂਰ ਛੱਡੋ ਅਗਲੇ ਦੀ ਪੰਦਰਾਂ।
ਆਹ ਦੇਖ ਲਓ ਬਾਈ, ਪੂਰਾ ਇੱਕ ਕਿਆਰਾ ਛੱਡਤਾ, ਡਬਲ ਫੰਡ ਹੋ ਗਈ ਰੂਟਾਵੀਟਰ ਦੀ।
ਹਾਂ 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 ਦੇਖ ਲੈ। ਹੂੰ, ਪੰਜ ਦਸ ਪੰਦਰਾਂ ਅਠਾਰਾਂ ਫੁੱਟ ਜਗ੍ਹਾ ਹੋਊਗੀ।
ਅਠਾਰਾਂ ਫੁੱਟ ਜਗ੍ਹਾ ਛੱਡਤੀ ਬਾਈ ਨੇ ਲੱਗ ਲੱਗ ਵੀ।
ਹੂੰ, ਜਾਣੀ ਪੰਦਰਾਂ ਫੁੱਟ ਤਾਂ ਘੱਟੋ ਘੱਟ ਅਗਲੇ ਦੇ ਛੱਡੋ।
ਹੂੰ ਪਹੀ ਲਾਗ ਮਾੜੀ ਮੋਟੀ ਗੱਲ ਚੱਲ ਜਾਂਦੀ ਹੈ ਜਿੱਕਣਾ ਰਸਤਾ ਹੈ ਉਧਰ, ਕਿਉਂਕਿ ਫਸਲ ਹੀ ਹੁੰਦੀ, ਜਿੱਥੇ ਫਸਲ ਹੋਵੇ ਉੱਥੇ ਫਿਰ
ਹਾਂ ਹਾਂ, ਫਸਲ ਨਹੀਂ। ਹਾਂ, ਜਾਣੀ ਪੰਦਰਾਂ ਫੁੱਟ ਅਗਲੇ ਦੇ ਛੱਡੋ ਬਾਈ ਜਿਹਨੇ ਛੱਡਣੀ।
ਬਾਈ। ਤਾਂ ਇਹ ਜਿਹੜੇ ਛੱਡੀ ਹੈ ਨਾ, ਇਹ ਤੇਰੇ ਵਿੱਚੇ ਬੂਟੇ ਦੇਖੀ ਕਿੰਨੇ ਤਕੜੇ ਹੋ ਜਾਣੇ, ਹਵਾ ਵੀ ਪੈਣੀ ਹੈ ਕਿ ਨਹੀਂ।
ਹੂੰ ਹਾਂ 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 ਹਵਾ ਵੀ ਪੈਣੀ ਆ।
ਬਾਕੀ ਭਾਈ ਇਹ ਚਾਰ ਬੰਦਿਆਂ ਦਾ ਗਰੁੱਪ ਹੈ।
ਨਹੀਂ, ਬੰਦੇ ਸੱਤ ਆ।
ਸੱਤ।
ਹਾਂ, ਦੋ ਜਣੇ ਅੱਜ ਗਏ ਵੇ ਆ।
ਫੇਰ ਤਾਂ ਮੈਂ ਕਹਿੰਦਾ ਇਹਨਾਂ ਨੇ ਬਹੁਤ ਬੂਟਾ ਲਾਤਾ ਹੋਣਾ ਜੀ।
ਹਾਂ, ਬੂਟਾ ਤਾਂ ਬਹੁਤ ਲਾਤਾ।
ਉੱਦਾਂ ਕਿਆ ਲੋਈ ਚੱਲਦੀ ਬਾਈ?
ਚੱਲਦੀ ਅੱਠ ਰੁਪਈਏ ਆ।
ਅੱਠ ਰੁਪਏ
ਹੂੰ।
ਲਾਈ ਜਾਂਦੇ ਭਾਈ ਅੱਠ ਨੂੰ, ਠੀਕ ਆ, ਮਿਹਨਤ ਵੀ ਹੈ ਬਾਈ ਬਹੁਤ।
ਮਿਹਨਤ ਬਹੁਤ ਆ।
ਹੂੰ। ਬਾਕੀ ਭਾਈ
ਕਿੱਲੇ ਨਹੀਂ ਕੱਢ ਹੁੰਦਾ ਡੰਗਰਾਂ ਵਾਲੀ ਟੁੱਟਦੇ ਪਏ ਵਰਮੇ ਗੱਲ। ਕਿਉਂ ਮੈਨੇ ਠੀਕ ਨਹੀਂ ਗੱਲ?
ਬਾਈ ਉਹਦਾ ਆਪਣੇ ਪਿੰਡ ਵਾਲਿਆਂ ਨੂੰ ਸੁੱਖ ਪੈ ਗਿਆ, ਦੂਆ ਵਰਮਾ ਆ ਗਿਆ, ਨਹੀਂ ਕਿਤੇ ਲੱਗਣੇ ਤੇ ਲੇਬਰ ਨਹੀਂ ਮਿਲਣੀ ਤੀ ਤੈਨੂੰ ਮੈਂ ਦੱਸਤੀ ਐਤਕੀ।
ਹਾਂ, ਨਹੀਂ ਲੱਗਣੇ ਦੇ। ਹੂੰ।
ਲੇਬਰ ਬਹੁਤ ਔਖਾ ਬਾਈ, ਕੋਈ ਨਹੀਂ ਮੰਨਦਾ ਲਾਉਣ ਨੂੰ।
ਨਹੀਂ, ਕੋਈ ਨਹੀਂ ਮੰਨਦਾ ਹੈਗਾ।
ਉਹ ਤਾਂ ਕੁਦਰਤੀ ਲੋਟ ਆ ਗਿਆ ਚੱਲ ਕੰਮ ਕਿ ਨਹੀਂ।
ਹੂੰ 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 ਹੂੰ
ਪ੍ਰਧਾਨ ਹੁਣ ਟਰੈਕਟਰ ਆਪਾਂ ਦੇਖ ਆਏ, ਬਾਈ ਇਹ ਗੱਲਬਾਤ ਕਰਿਆ ਏ, ਕਹਿੰਦਾ ਕੋਈ ਨਹੀਂ ਵੀ ਜਦ ਤੁਹਾਡਾ ਟਾਈਮ ਲੱਗਿਆ ਲਿਆ ਆਇਓ।
ਠੀਕ ਆ। ਹੂੰ। ਠੀਕ ਆ।
ਅਸੀਂ ਵੀ ਫਿਰ ਸਾਨੂੰ ਕੰਮ ਜੇ ਤੇ ਮੈਂ ਕਿਹਾ ਚੱਲ ਦੋ ਚਾਰ ਦਿਨ ਅਟਕ ਕੇ ਲਿਆਉਂਗੇ, ਇੱਕ ਵਾਰ ਅਗਲੇ ਕੇ ਸਾਈ ਬਦਾਈ ਕਰਿਆ ਏ, ਠੀਕ ਨਹੀਂ ਬਾਈ?
ਕੋਈ ਗੱਲ ਨਹੀਂ, ਚੱਲਾਂਗੇ। ਠੀਕ ਆ। ਠੀਕ ਆ।
ਅਗਲੇ ਨੂੰ ਵੀ ਹੋ ਗਿਆ ਚੱਲ ਵੀ ਬੰਦੇ ਆਲੇ ਘਰ 'ਚ।
ਨਾਲੇ ਮੈਨੇ ਹੋਰਾ ਘਰ ਚੋਂ ਮਿਲ ਗਿਆ ਨਾ ਟਰੈਕਟਰ।
ਬਾਪੂ ਨੇ ਵੀ ਕਿਹਾ ਏ, ਕਹਿੰਦਾ ਸਾਡੇ ਲਾਗ ਵੀ ਵਿਕਦੇ ਬਥੇਰੇ ਆ, ਕਹਿੰਦਾ ਅਸੀਂ ਤੁਹਾਨੂੰ ਜੋ ਦਿੱਕਤ ਹੋਊਗੀ ਉਨੀ ਕੀ ਦੱਸ ਕੇ ਦਊਂਗੇ, ਕਿਸੇ ਨੇ ਉਹ ਚੀਜ਼ ਦੱਸ ਕੇ ਨਹੀਂ ਦੇਣੀ ਹੈਗੀ, ਠੀਕ ਨਹੀਂ
ਹੂੰ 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 ਨਹੀਂ ਦੇਣੀ ਹੈਗੀ। ਠੀਕ ਆ ਗੱਲ, ਠੀਕ ਆ ਗੱਲ।
ਬਾਈ? ਪ੍ਰਧਾਨ ਦੇ ਵੀ ਨਵੇਂ ਤਜਰਬੇ, ਲੋਕ ਬੂਟਾ ਲਾ ਕੇ ਬੌੜੀ ਪਾਉਂਦੇ, ਟੋਏ 'ਚ ਪਾਈ ਜਾਂਦਾ।
ਮੈਂ ਕਿਹਾ ਪਾ ਦਈਏ, ਥੱਲੇ ਗਿੱਲਾ ਰਹੂ। ਮੈਨੇ ਚਾਰ ਦਿਨ ਹਲੇ ਪਾਣੀ ਨਹੀਂ ਲੱਗਣਾ ਇਹਨਾਂ ਨੂੰ।
ਇਹ ਨਵੀਂ ਤਕਨੀਕ ਆ ਬਾਈ ਵੀ ਹੇਠ ਤੇ ਗਿੱਲਾ ਚਾਹੀਦਾ।
ਆਪਣੇ ਰੇਕ ਪਾਉਂਦੇ।
ਨਹੀਂ ਉੱਪਰ ਤੇ ਤਾਂ ਪਾਉਂਦੇ ਦੇਖੇ ਮੈਂ।
ਹੁਣ ਥੱਲੇ ਨਾ ਇਹ ਜੈਕ ਜਾ ਮਾਰ ਦੇਣਾ ਇਹਨੇ, ਥੱਲੇ ਗਿੱਲਾ ਰਹੂਗਾ।
ਵਾਹ ਜੀ ਵਾਹ, ਇਹ ਤਾਂ ਨਵਾਂ ਹੀ ਤਜਰਬਾ। ਉੱਪਰ ਤੇ ਨਹੀਂ ਪਾਉਣਾ ਬਾਈ?
ਉੱਪਰ ਤੇ ਪਾਉਂਗੇ, ਬਾਅਦ ਚ ਪਾਉਂਗੇ। ਪਾਣੀ ਲਾ ਦੇਣਾ ਗੰਨੇ ਨੂੰ, ਬਸ ਦੋ ਦਿਨ ਦੀ ਹੋਰ ਗੱਲ ਆ।
ਅੱਛਾ, ਉਦਾਂ ਹੁਣ ਅੱਜ ਸਾਰੇ ਦੇ ਹੇਠਾਂ ਹੀ ਪਾਇਆ, ਉੱਪਰ ਨਹੀਂ ਪਾਇਆ ਪਾਣੀ।
ਨਾ, ਉੱਪਰ ਨਹੀਂ ਪਾਇਆ।
ਬਸ ਠੀਕ ਹੈ। ਰੱਸੀ ਵੀ ਬਾਈ ਵਧੀਆ ਰੱਖੀ ਵੀ ਇਹਨਾਂ ਨੇ ਬੰਦਿਆਂ ਨੇ।
ਰੱਸੀ ਵਧੀਆ, ਕੱਪੜੇ ਟੰਗਣੇ ਵਾਲੀ ਆ।
ਹੂੰ। ਇੱਥੇ ਜਾ ਕੇ ਜ਼ਿਆਦਾ ਜਾਲ ਜਾ ਬਾਈ, ਇੱਥੇ ਆ ਕੇ ਜ਼ਿਆਦਾ ਤਰ੍ਹਾਂ, ਇੱਥੇ ਜਾ ਕੇ ਤੇਰੇ ਬੂਟੇ ਖਾਸੇ ਮਿਸ ਵੱਜਣੇ ਆ।
ਹੈ ਹਾਂ, ਇੱਥੇ ਜਾਲ ਜ਼ਿਆਦਾ। ਹਾਂ ਹਾਂ, ਮੈਂ ਆ ਦੇ ਲੈ ਤੂੰ।
ਹੂੰ
ਚਾਰ ਪੰਜ ਬੂਟੇ ਆਹ ਮੈਸਾਂ, ਉਹ ਮੈਸਾਂ ਮੰਨੇ ਨਹੀਂ ਅਮਨੇ ਕਰੀ ਆ ਯਾਰ।
ਹੂੰ।
ਬਿਜਲੀ ਵਾਲੇ ਦੇਖ ਲੈ ਤੇਰੇ ਸਾਹਮਣੇ, ਕੰਮ ਵੀ ਬਹੁਤ ਆ ਬਿਜਲੀ ਵਾਲੇ ਕਰਨ ਵੀ ਕਿਹਾ।
ਬੰਦੇ ਹੀ ਨਹੀਂ ਹੈਗੇ ਯਾਰ।
ਬੰਦੇ ਨਹੀਂ ਮੌਕਾ ਦੇਖਣੇ ਜੋਗੇ ਬੰਦੇ ਨਹੀਂ ਉਹਨਾਂ ਕੋਲ।
ਹੂੰ।
ਕਹੀਏ ਵੀ ਕਿਆ ਹੁਣ ਵਿਚਾਰੇ ਨੂੰ ਉਹਨਾਂ ਨੂੰ।
ਸਾਨੂੰ ਬਿਜਲੀ ਲੋੜ ਨਹੀਂ ਤਾਂ ਅਸੀਂ ਪੱਟ ਕੇ ਸਾਈਡ ਕਰ ਦਈਏ।
ਹਾਂ, ਜੇ ਸਾਨੂੰ ਕਹਿੰਦੇ ਵੀ ਪੱਟ ਕੇ ਆਪਣਾ ਉੱਧਰ ਇੱਧਰ ਕਰ ਦੋ, ਦੋ ਘੰਟੇ ਲਾਉਣੇ ਅਸੀਂ।
ਆ ਹੋ ਜੂਗਾ ਨਾ ਬਾਈ ਜੇ ਕਰੀਏ।
ਹਾਂ, ਧੂਰੀਆ ਜੱਗਾ ਲਿਆਉਣੇ ਅਸੀਂ, ਖਿੱਚ ਕੇ ਤੇ ਉਹ ਸੁੱਟ ਦੇਣੇ।
ਚੱਲ ਲਿਆ, ਚੱਲ ਪਾਣੀ ਦੇ ਆਈਏ। ਇੱਧਰ ਨੂੰ ਵੀ ਦੇਖੋ ਬਾਈ, ਆਹ ਸਾਈਡ ਨੂੰ ਵੀ ਛੱਡਣੇ ਪਏ ਆ ਸਾਹਮਣੇ ਨੂੰ ਸਿੱਧੀ।
ਹਾਂ, ਆ ਦੇ ਲੈ ਹੁਣ ਇੱਥੇ ਚਾਰ ਬੂਟੇ ਨਹੀਂ ਲੱਗੇ।
ਚਾਰ ਨਹੀਂ ਲੱਗੇ,
ਕਿੰਨੀਆਂ ਲੈਣਾ ਉਹ ਤੱਕ ਮੈਂ ਕਹਿੰਦਾ ਸੌ ਬੂਟਾ ਨਹੀਂ ਲੱਗਣਾ।
ਇੰਨਾ ਫਰਕ ਪੈ ਜਾਣਾ।
ਦੇਖ ਲੈ, ਫਿਰ ਇੱਕ ਲਾਈਨ ਆ ਜਾਂਦੀ ਆ।
ਹੂੰ।
ਇੱਕ ਹੋਰ ਇਹ ਕਹਿੰਦੇ ਥੱਲੇ ਲੈਣੇ ਮਰ।
ਅੱਛਾ ਲੈਣੇ ਮਰ ਜਾਣੀ।
ਹਾਂ, ਲੈਣੇ ਮਰ ਜਾਣੀ ਇੱਕ ਥੱਲੇ ਚਾਲੀ ਬੂਟਿਆਂ ਦੀ।
ਹਾਂ ਇਹਦੇ ਥੱਲੇ ਆਉਣ ਦੀ ਇੱਕ। ਹੂੰ
ਇਹ ਨਹੀਂ ਜਾਣੀ ਪੱਟ ਹੋਣਾ।
ਆਹ ਤੇਰੇ ਵਾਲੇ ਪੱਟ ਹੋ ਸਕਦੇ।
ਹਾਂ, ਇਹ ਪੱਟ ਹੋ ਜਾਣੇ।
ਇਹ ਪੁਰਾਣਾ ਲੱਗਿਆ ਪਿਆ ਨਾ ਬਾਈ, ਇਹ ਪਿੱਛੇ ਤੇ ਲਿਆਉਣ ਲੰਬਾ ਜਾਂਦੀ।
ਹਾਂ, ਜੇ ਹੁਣ ਵੀ ਬਿਜਲੀ ਵਾਲੇ ਆਉਂਦੇ ਆ ਫਿਰ ਵੀ ਮੇਰੇ ਕੋਲ ਬੂਟੇ ਪਏ ਆ, ਪਰ ਆਉਣਾ ਨਹੀਂ ਉਹਨਾਂ ਨੇ।
ਹਾਂ ਹੂੰ।
ਹੂੰ।
ਹੁਣ ਨਹੀਂ ਹੋਣਾ ਕੁਛ ਵੀ, ਹੁਣ ਹੁਣ ਤੂੰ ਜੋ ਹੋ ਗਿਆ ਹੋ ਲਿਆ, ਚੱਲ ਚੱਲੀਏ ਹੁਣ ਮੋਟਰ ਵੱਲ ਨੂੰ ਗੇੜਾ ਮਾਰ ਕੇ ਆਈਏ, ਬੂਟਾ ਦਿਖਾ ਕੇ ਲਿਆਈਏ ਕਿੱਥੇ ਟੋਆ ਪੱਟਿਆ ਪਿਆ ਕਿੱਥੇ ਬਾਈ।
ਹਾਂ,
ਇੱਕ ਖਦਾਨ ਲੱਭੀ ਆ ਪ੍ਰਧਾਨ ਨੇ, ਜਿਹੜੇ ਹਿਸਾਬ ਨਾਲ ਪ੍ਰਧਾਨ ਨੇ ਦੱਬੇ ਵੀ ਮਨ ਤਾਂ ਐ ਤਾਂ ਵੀ ਪੱਤੇ ਆ ਗਏ ਹੋਣੇ, ਬਾਈ ਦੇ ਤਾਂ ਪੱਤਾ ਇੱਕ ਵੀ ਨਹੀਂ ਕੱਢਣ ਦਿੱਤਾ, ਗਲ ਫਰਾਈ ਦਿੱਤਾ ਪਿਆ ਤਾਂ ਬੂਟਿਆਂ ਨੂੰ।
ਆ ਲੈ ਇੱਕ ਵੀ ਨਹੀਂ, ਮੈਂ ਰੋਜ਼ ਪਾਣੀ ਪਾ ਕੇ ਲਿਆਉਂਦਾ। ਹਾਂ, ਦਸ ਕੀ ਛਿੱਟੀਆਂ ਦੇ ਪੱਤੇ ਨਿਕਲੇ।
ਹੂੰ ਉੱਪਰ ਹੋਣੀ ਆ ਉਹ।
ਫੜ। ਹਾਂ, ਬਿੱਟੂ ਨੂੰ ਬਾਲਟੀ ਫੜਾ ਮੈਂ।
ਲਓ ਜੀ ਬਾਈ, ਇੱਥੇ ਦੱਬਿਆ ਪਤਾ ਸਾਰਾ ਸਟਾਕ। ਆਹੀ ਬਾਈ ਉੱਪਰ ਪੱਤੇ ਨਿਕਲੇ।
ਹਾਂ ਆਮਨੇ ਇੱਕ ਵਾਰੀ ਦੋ ਭਰੇ ਨਿਕਲੇ, ਇਹ ਵੀ ਮੇਰੀ ਗਲਤੀ ਆ।
ਆਹੀ ਵਜਨ ਦੇ ਹੋਏ ਉੱਪਰ।
ਹਾਂ ਹਾਂ, ਮੇਰੇ ਤੇ ਨਾ ਹੁਣ ਵਜਨ ਨਹੀਂ ਦੇ ਹੋਏ ਤਿੰਨ ਚਾਰ ਦਿਨ।
ਥੈਲੇ ਦੇ ਰਹੇ ਨੇ ਦੇ ਉੱਪਰ ਵਜਨ ਦੇ।
ਹਾਂ ਕੋਈ
ਬਾਈ ਜਿਹੜੀ ਜਿਹਨੂੰ ਸਾਹ ਮਿਲ ਗਿਆ ਉਹਨੂੰ ਪੱਤੇ ਆਏ ਨੇ,
ਹਾਂ ਉਹਨੂੰ ਪਤੇ ਆ ਜਾਣਾ ਜਿਹਨੂੰ ਸਾਹ ਮਿਲ ਗਿਆ, ਬਾਕੀ ਦੇ ਕਿਸੇ ਨੂੰ ਕੋਈ ਪਤਾ ਨਹੀਂ ਹੈ।
ਜਿਹਨੂੰ ਸਾਹ ਨਹੀਂ ਮਿਲਿਆ ਉਹ ਬਚ ਗਈ।
ਹਾਂ
ਇਹ ਬਾਈ ਪ੍ਰਧਾਨ ਨੇ ਸਾਰੀ ਆਪ ਤਿਆਰ ਕਰੀ ਪਈ ਆ ਬੀਮ ਕੋਲ ਤੇ ਲਿਆ ਕੇ।
ਹਾਂ, ਉਹਦੇ ਬਾਬੂ ਤੇ ਲੈਂਦੀ, ਦੂਏ ਤੇ ਬਿਮਕੋਲ ਤੇ ਨਹੀਂ, ਇੱਕ ਹੋਰ ਬਾਬੂ ਉਹ ਤੇ ਲੈਂਦੀ।
ਹੂੰ ਠੀਕ ਦੀ ਛੁੱਟੀ ਤਾਂ ਆਪਣੀ।
ਹਾਂ ਸਿਟੀ ਠੀਕ ਆ, ਨੌ ਨੰਬਰ ਆ ਸਾਰੀ ਉਹ।
ਆ ਦੇਖ ਲਓ ਬਾਈ, ਇੰਨੀ ਕੁ ਜਗ੍ਹਾ ਮਾਰੇ ਖਾਸਾ ਮਾਲ ਤਿਆਰ ਹੋ ਗਿਆ ਤਾਂ।
ਹਾਂ ਸੱਤ ਸੌ ਸਿਟੀ ਹੋ ਗਈ ਅਮਨੇ, ਸੱਤ ਸੌ ਵੱਧ ਹੋ ਗਈ ਹਜ਼ਾਰੇ
ਹੂੰ ਉਹ ਕਣਕ ਦਾ ਰੰਗ ਕਿਹੋ ਜਿਹਾ ਹੋਊਗਾ ਤੇਰੀ ਦਾ, ਪੱਕ ਗਈ।
ਪੱਕੇ ਗਏ। ਮਾਸੜ ਦੀ ਵੀ ਇਦਾਂ ਹੀ ਹੋ ਗਈ, ਸਾਰਿਆਂ ਦੀ ਇਦਾਂ ਹੀ ਕਣਕ ਹੋ ਗਈਆਂ।
ਹੂੰ ਲੈ ਆ ਪੁਰਾਣਾ ਬੂਟਾ ਹੈ।
ਹਾਂ ਇਹ ਪੁਰਾਣਾ ਇਹ ਮੈਂ ਰੱਖ ਲਿਆ, ਮੈਂ ਕਿਹਾ ਵਧੀਆ ਚੱਲ ਦਾਣਾ।
ਮੈਂ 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 ਵੀ ਕਿਹਾ ਵੀ ਇਹ ਤਕੜਾ ਕਾਤੇ ਹੋ ਗਿਆ ਇੱਕ ਕਿੱਲਾ।
ਹੂੰ
ਬਾਈ ਇੱਕ ਨਿਗਾਹ ਰੱਖਣੀ ਪੈਣੀ ਤੈਨੂੰ, ਪਾਣੀ ਪਾਉਣਾ ਪੈਣਾ।
ਅਮਨੇ ਪਾਣੀ ਮੈਂ ਲਾ ਦੇਣਾ ਇਹਨਾਂ 'ਚ, ਮੈਂ ਪਾਣੀ ਪਾਤਾ ਕੱਲ।
ਹੂੰ ਜੇ ਪਾਣੀ ਸਹੀ ਲੱਗ ਗਿਆ ਤਾਂ ਤੇਰੇ ਸਾਰੇ ਚੱਲ ਪੈਣੇ ਹੁਣ।
ਨਹੀਂ ਪਾਣੀ ਆਪਾਂ ਨੇ ਗੰਨੇ 'ਚ ਪਾਣੀ ਉਹ ਲਾ ਦੇਣਾ ਅਮਨੇ, ਠੀਕ ਨਹੀਂ ਗੱਲ?
ਹੂੰ ਨਾ ਨਾ ਪਾਣੀ ਲਾ ਦੇ ਫਿਰ ਵੀ ਦੋ ਚਾਰ ਦਿਨ ਚ ਜਾਂ ਪੈਰ ਖੜਦਾ ਹੋਇਆ ਇੱਕ ਵਾਰ ਬਾਲਟੀ ਚ ਪਾ ਦੇ।
ਹਾਂ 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 ਪਾ ਦਾ।
ਕਿੰਨਾ ਕੁ ਟਾਈਮ ਲੱਗਣਾ?
ਇਹ ਛੇ ਇੰਚ ਨੌ ਇੰਚ ਖੱਡਾ ਨੀਵਾਂ ਰੱਖਦੇ ਆ।
ਅੱਛਾ,
ਹਾਂ
ਜ਼ਿਆਦਾ ਡੂੰਘਾ ਪੜਦੇ?
ਨਹੀਂ ਆ ਦੇਖ ਪਾਣੀ ਪਾਣੀ ਨੂੰ।
ਅੱਛਾ ਉੱਦਾਂ
ਹਾਂ ਦੋ ਡੱਬੇ ਪਾਣੀ ਦੇ ਪਾ ਦੇ ਜੇ ਇਹ ਤਿੰਨ।
ਅੱਛਾ ਗਲ ਤੱਕ ਨਹੀਂ ਭਰਦੇ ਮਿੱਟੀ,
ਹਾਂ ਗਲ ਤੱਕ ਨਹੀਂ ਭਰਦੇ ਹੈਗੇ। ਬਸ ਹੁਣ ਕੱਲ੍ਹ ਨੂੰ ਡੋਲਾਂ ਡੂਲਾਂ ਪਾ ਕੇ ਕਰ ਦੇਣਾ ਕੰਮ।
ਕਰ ਦੇਣਾ ਕਾਬੂ।
ਬਈ ਐਤਕੀ ਇੰਨਾ ਕੰਮ ਛਿੜਿਆ ਵਾ ਤਾਂ ਮਨੇ ਬੱਲੇ
ਹੂੰ ਮਸੀਂ ਲੋਟ ਆਇਆ ਕੰਮ।
ਸਿਰ ਦੁਖੇ ਭਈਆਂ ਨੇ ਕਰਤਾ ਇੱਕ ਥੋੜ੍ਹਾ ਜਿਹਾ ਕੰਮ ਸਾਨੇ ਉਹਨੇ ਲਾਤੇ ਮੇਰੇ ਮਹੀਨਾ ਹੀ ਬਹੁਤ ਗੇੜੇ ਲੱਗੇ ਆ।
ਹੂੰ ਬਾਈ ਜਿਹੜਾ ਟਾਲ ਵਾ ਗੇਰਨਾ ਗੰਨਾ ਗੁੰਨਾ ਇਹਨੂੰ ਟਾਈਮ ਲੱਗਦਾ, ਉੱਥੇ ਟਾਈਮ ਲੱਗਿਆ।
ਹੂੰ ਹਾਂ ਮੈਂ ਹਾਂ ਮੇਰਾ ਗੰਨਾ ਗਿਰ ਗਿਆ।
ਹੂੰ
ਹਾਂ
ਚੱਲ ਕੋਈ ਨਹੀਂ, ਪਰ ਇੰਨਾ ਜਿਹੜਾ ਕੰਮ ਟਾਈਮ ਗੱਲ ਹੁਣ ਉਦਾਂ ਹੀ ਹੁਣ
ਹਾਂ ਕੰਮ ਨਿਬੜ ਗਿਆ। ਹਲੇ ਮੈਂ ਕਲਮਾਂ ਲਾਉਣੀ ਆ, ਇਹ 'ਚ ਅੱਧਾ ਕਿੱਲਾ ਹੋਰ ਭਾਈ।
ਆ ਜਵੀ ਵੱਢ ਕੇ ਜਵੀ ਤੇ ਆਹ ਲਾਉਣੇ ਹੈ ਪੂਰਾ।
ਹੂੰ ਹਾਂ ਪੂਰਾ ਸਾਰਾ ਹੀ ਲਾ ਦੇਣਾ।
ਠੀਕ ਹੈ,
ਹਾਂ ਇਹਨੂੰ ਹੁਣ ਜਾ ਕੇ ਆਉਂਗੇ ਜਵੀ ਵਾਲੇ ਕੋਲ, ਸ਼ਾਮ ਨੂੰ ਚੱਲਦੇ ਜਾਂ ਸਵੇਰੇ, ਉਹਨੂੰ ਕਹਿਣਾ ਵੱਢ ਭਾਈ ਆਪਣੀ ਦੋ ਦਿਨ ਚ ਗੱਲਬਾਤ ਹੋਈ।
ਹੋ ਗਈ ਗੱਲਬਾਤ ਉਹਨਾਂ ਨਾਲ, ਆਪੇ ਲੈ ਕੇ ਜਾਉਂਗੇ।
ਹਾਂ ਗੱਲਬਾਤ ਹੋਈ ਵੀ ਆ ਕਹਿੰਦਾ। ਹਾਂ ਆਪੇ ਚੱਕ ਕੇ ਲੈ ਕੇ ਜਾਣਗੇ ਜੀਪਾਂ 'ਚ, ਆਪਾਂ ਨੇ ਨਹੀਂ ਜਾਣਾ। ਇਹਨੂੰ ਬਾਹ ਕੇ ਤਵੀਆਂ ਗੱਲ ਜੱਗੇ ਨੂੰ ਕਹਿਣਾ ਵੀ ਲੇਜ਼ਰ ਮਾਰ ਦੇ ਬਸ, ਇੱਕ ਦਿਨ ਚ ਤਿਆਰ ਕਰਨਾ ਇਹ, ਸਮਝ ਲਾ।
ਹੂੰ ਬਾਈ ਆ ਕਿਹੜਾ ਬੀਜ? ਅੱਠ ਸੌ ਉਣਹੱਤਰ ਅੱਠ ਸੌ ਛੱਬੀ ਅੱਠ ਸੌ ਛੱਬੀ
ਹਾਂ ਅੱਠ ਸੌ ਛੱਬੀ ਹੈ ਇਹ। ਹੂੰ
ਲੈ ਲਾ ਨਵੇਂ ਬੱਲਾਂ, ਬੀਜਾਂ ਦੀ ਬੱਲ ਕਿੱਡੀ ਆ ਬਾਈ।
ਹੋਰ ਕਿਆ ਨਹੀਂ ਆਉਂਦੀ ਜਾਣ।
ਅੱਗੇ ਇਹੋ ਜਿਹੀ ਬੱਲ ਨਹੀਂ ਸੀ ਹੁੰਦੀ। ਅੱਗੇ ਤਾਂ ਆਪਾਂ ਉਨੱਤੀ ਸਟਾਰ ਜੇ ਬੀਜੀ ਜਾਂਦੇ ਸੀ, ਉਹਨਾਂ ਦੀ ਛੋਟੀ ਹੁੰਦੀ ਸੀ।
ਹਾਂ
ਐਤਕੀ ਮਾਮਾ ਆਪਣੇ ਵੀ ਦੇਖੀ ਆ ਪ੍ਰਧਾਨ, ਬੱਲ 'ਚ ਫਰਕ ਹੈ, ਲੰਬੀ ਲੰਜੀ ਹੈ।
ਹਾਲੇ ਵੀ ਫਰਕ। ਹਾਂ ਆਈ ਉਹਨੇ ਬਾਜਰਾ ਬੀਜਣਾ।
ਹਾਂ ਉਰੇ ਜੜਾਂ ਵਾਲਾ ਕਿ ਛਿੱਟਿਆ
ਹੂੰ ਨਹੀਂ ਦੂਆ ਬੀਜਣਾ ਜਿਹੜਾ ਤੇ ਆਪਾਂ ਨੇ ਕਿਆ ਕਰਾਉਣਾ।
ਨਾ। ਦੇਖੋ ਬਾਈ ਬੱਲ ਦਾ ਫਰਕ ਹੀ ਹੈ।
ਲੈ ਹੈਗਾ ਬਲ ਦਾ ਫਰਕ।
ਲੈ ਲੰਬਾਈ ਯਾਰ ਆਸ ਦਿਖਦੀ ਹੋ ਬਾਈ, ਬੱਲ ਆ ਦੇਖ ਲੈ ਕਿਹੋ ਜੀ ਬੱਲ ਹੈ।
ਲੈ ਹੂੰ ਉਹਨੇ ਕਣਕ ਠੀਕ ਆ ਮੇਰੀ।
ਕਣਕ ਵਧੀਆ।
ਇਹਦੇ ਵਿੱਚ ਬਾਅਦ ਚ ਸਪਰੇਅ ਤੇ ਅਸਲ 'ਚ ਮੈਂ ਸਪਰੇਅ ਕਰੀ ਹੋਣੀ ਆ ਮਨੇ, ਮਹਾਰਾਜ ਦੀ ਇੱਕ ਇਹੋ ਜਿਹੀ ਕਿਰਪਾ ਹੋਈ, ਗੁੱਲੀ ਡੰਡਾ ਹੋਇਆ ਹੀ ਨਹੀਂ, ਉਹਦੇ ਵਿੱਚ ਵੀ ਨਹੀਂ ਹੋਇਆ, ਉਹ 'ਚ ਜਵੀ ਹੋ ਗਈ।
ਸਰੋਂ ਹੋ ਗਈ। ਹੂੰ ਨਹੀਂ ਬਾਈ ਇਹ ਸਰੋਂ ਵਾਲਾ ਖੇਤ ਆ ਇਹ, ਉਹ ਉਹ ਜਗ੍ਹਾ ਰਾਇਆ ਜਾ ਹੋਇਆ ਵਿੱਚ।
ਨਹੀਂ ਹਾਂ ਪਹਿਲਾਂ ਸਰੋਂ ਤੀ ਬੂਟਿਆਂ 'ਚ।
ਅੱਛਾ, ਉਹ ਮਾੜਾ ਮੋਟਾ ਬੀਜ ਜੰਮੀ ਜਾਂਦਾ ਪੁਰਾਣਾ।
ਹਾਂ ਬੂਟਿਆਂ 'ਚ ਹਾਂ ਜੰਮੀ ਜਾਂਦਾ। ਬੂਟਿਆਂ ਦੇ ਬਾਅਦ ਫਿਰ ਆਪਾਂ ਨੇ ਧਾਨ ਲਾਤੇ ਤੇ ਠੀਕ ਆ, ਇੱਕਣੇ ਹੀ ਜੱਗੇ ਤੇ ਲੇਜ਼ਰ ਮਰਾ ਕੇ।
ਹੂੰ। ਹੂੰ
ਹੁਣ ਫਿਰ ਮੈਂ ਕਣਕ ਬੀਤੀ, ਬੀਤਾ ਵਿੱਚ ਰਹਿਣੀ ਰਹਿਣਾ।
ਹੂੰ
ਫਿਰ ਮੈਂ ਸਪਰੇਅ ਨਹੀਂ ਕਰੀ ਤਾਂ ਗੋਭੀ ਸਰੋਂ ਹੋ ਗਈ।
ਨਹੀਂ, ਮੈਂ ਸਪਰੇ ਨੇ ਚੱਕ ਦੇਣਾ ਤਾਂ।
ਹਾਂ, ਨਹੀਂ ਸਪਰੇਅ ਨੇ ਚੱਕ ਦੇਣਾ ਤਾ। ਹੁਣ ਜੇ ਟਿਲਟ ਦੀ ਜਾਂ ਤੇਲੇ ਦੀ ਸਪਰੇਅ ਕਰੀ ਉਦੋਂ।
ਉਹਦਾ ਜ਼ਰੂਰੀ ਸੀ ਤਾਂ ਤਾਂ ਹੀ ਸਾਫ ਆ, ਨਹੀਂ ਹੁਣ ਕਾਲੀਆਂ ਹੋਣੀਆਂ ਦੀ ਬੱਲਾਂ।
ਹਾਂ ਹਾਂ, ਹੁਣ ਆਪਾਂ ਨੇ ਇਹਨੂੰ ਪਾਣੀ ਲਾਤਾ ਭਾਈ, ਅੱਜ ਦੋ ਕਿਆਰੇ ਰਹਿ ਗਏ ਪਾਲੇ, ਉਹ ਦੋ ਕਿੱਲੇ ਨੂੰ ਵੀ ਲਾਤਾ।
ਹਾਂ ਠੀਕ ਹੈ।
ਹਾਂ
ਥੋੜ੍ਹੀਆਂ ਜਿਹੀਆਂ ਛਟੀਆਂ ਬਾਈ ਬਾਹਰ ਰਹਿ ਗਈਆਂ ਦੀਆਂ ਬਾਈ, ਦੱਬ ਕੇ ਜਾਣੀ ਆ ਵੀ
ਹੈਂ, ਨਾ ਨਾ, ਇਦਾਂ ਹੀ ਖੜੀਆਂ ਕਰ ਦੇਣੀਆਂ।
ਤੇ ਪਾਣੀ ਦੇਣਾ ਇਹਨਾਂ ਨੂੰ।
ਹਾਂ ਹਾਂ, ਪਾਣੀ ਚੱਕਣ ਤਾਂ ਸਹੀ ਕੁਛ ਉਹ ਲੰਘ ਗਏ ਹੁਣ।
ਇਹ ਤਾਂ ਹੈ। ਫੇ ਘੱਟ ਲਾਉਣ ਦੀ ਲੋੜ ਆ ਬਾਈ, ਇਹ ਪੀ ਜਾਂਦੀ ਆ।
ਕਿੱਦਾਂ?
ਪੀਂਦੀ ਤਾਂ ਹੈਗਾ ਪਾਣੀ।
ਹਾਂ ਹਾਂ, ਉਹਨੇ ਪਾਣੀ ਪੀਂਦੀ ਆ ਬਾਈ।
ਇਹ ਉਹਨਾਂ ਨੇ ਕੱਢੀਆਂ ਨੇ ਮੁੰਡਿਆਂ ਨੇ।
ਹਾਂ, ਸਵੇਰੇ ਲਾਉਣੇ ਨੂੰ ਕੱਢੀਆਂ ਦੀ ਉਹਨਾਂ ਨੇ।
ਬਾਕੀ ਖੇਤ ਕਿਹੜਾ ਤਾਂ ਬਾਈ ਘੱਟੇ ਲੱਗੀਆਂ ਅੱਜ।
ਹੂੰ, ਖੇਤ ਕਿਹੜਾ ਦਾ ਪਤਾ ਨਹੀਂ ਹਮਨੇ ਇੰਨਾ ਖੇਤ ਕਾਹਦੇ ਕਿਹੜਾ।
ਖੇਤ ਬਾਈ ਤੇਰੀ ਡਾਕਰ ਧਾਤੀ ਤੁਹਾਡੀ ਇੱਧਰ ਵਾਲੀ।
ਹੂੰ,
ਫੇ ਮੰਡ 'ਚ ਤਾਂ ਬੌਖੀਆਂ ਲੱਗਣੀਆਂ ਬਾਈ।
ਮਾੜੇ ਜਿਹੇ ਲਾਤੀਆਂ ਜੱਗੇ ਨੇ।
ਮੰਡੇ 'ਚ ਤਾਂ ਜੱਗੇ ਨੇ ਇੱਥੇ ਹੀ ਲਾਈਆਂ ਮੂੰਹ ਆਪਣੇ ਲਾ ਕੇ, ਉਹ ਤਾਂ ਮੰਡੇ 'ਚ ਥੋੜ੍ਹਾ ਲਾਈਆਂ, ਉਹ ਤਾਂ ਆਹੀ ਸੂਏ ਪਰ ਖੇਤਾਂ ਲੱਗ ਲਾਈਆਂ ਮਸ਼ੀਨ ਕੇ।
ਹੂੰ
ਮੰਡੇ ਧਰਤੀ ਡਾਕਰ ਆ ਫੁੱਲ ਉੱਥੇ ਦਾ ਬਾਈ।
ਹੂੰ,
ਮੈਂ ਕਹਿੰਦਾ ਬਾਹੀਆਂ ਵੀ ਇੰਨੀਆਂ ਕਰਕੇ ਵੀ ਨਹੀਂ ਖੇਤ ਬਣਦਾ
ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਥੇ ਖੱਡਾ ਨਿਕਲੂਗਾ।
ਉੱਥੇ। ਆਪਣੇ ਟਰੈਕਟਰ ਨਹੀਂ ਚੱਲਣੇ ਬਾਈ,
ਲੈ ਅੱਡੇ ਵਾਲੇ ਨੇ ਕਿਆ ਚੱਲਣਾ ਉੱਥੇ,
ਉੱਥੇ ਨਹੀਂ ਚੱਲਣੇ, ਉੱਥੇ ਤਾਂ ਬਾਈ ਬੱਖੀ ਬਾੜੇ ਚੱਲਦੇ ਆ।
ਜੱਗਾ ਹੀ ਜੱਗਾ ਹੀ ਚੱਲੂ ਉੱਥੇ।
ਹੂੰ ਚੱਲ ਹੋ ਗਿਆ ਲੋਟ ਕੰਮ।
ਉਹ ਰਹਿ ਗਿਆ ਦੋ ਤਿੰਨ ਛੁੱਟੀਆਂ ਉਹਨੇ ਚਾਰ ਹੋਊਗਾ ਆਪਾਂ ਲਾਉਣਾ ਪਹਿਲਾਂ।
ਲਓ ਜੀ ਬਾਈ, ਅੱਜ ਲਿਆਂਦਾ ਬਾਈ ਨੇ ਅਸਲਾ
ਹੂੰ,
ਆ ਔਨ ਬਾਈ ਤਾਂ ਇੱਧਰ ਨੂੰ ਹੋਣਾ ਇਹ ਨਹੀਂ ਨਾ ਮਾੜਾ ਜਿਹਾ।
ਕਿੱਧਰ ਨੂੰ?
ਇਹ ਸੋਚ ਹਾਂ ਆਉਨੇ ਆ ਹੁਣ।
ਅੱਛਾ।
ਖੜ ਜੀ ਬਿੱਲੂ, ਚਲੋ amana amana ਸਿਖਾਊਗਾ ਤੈਨੂੰ ਬਿੱਲੂ।
ਤੇਲ ਪਾ ਲਿਓ ਆ, ਤੇਲ ਵਾਲਾ ਖੋਲੋ ਬਾਈ।
ਨਹੀਂ, ਹਮਨੇ ਸਿਆਂਦਾ ਦੇਖ ਇਹਨੂੰ
ਸਿੱਖ ਜਾਣਾ ਬਾਈ ਨੇ। ਜਿਹੜਾ ਦੂ- ਜਿਹਨੇ ਦੂਆ ਵਰਮਾ ਚਲਾ ਲਿਆ, ਵਰਮਾ ਤਾਂ ਸੌਖਾ ਉਹਦੇ ਵਾਸਤੇ।
ਇਹ ਵਿੱਕੀ ਮਾਰ ਆਵਾਜ਼। ਕਿਹੜਾ?
ਆਹ ਲਾ ਜੀ,
ਅੱਛਾ।
ਉਹ ਚ ਜ਼ੋਰ ਲੱਗਦਾ, ਇਹ ਚ ਤਾਂ ਬਸ ਤੁਸੀਂ ਇਹਨੂੰ ਹੇਠਾਂ ਨਹੀਂ ਜਾਣ ਦੇਣਾ, ਬਸ ਕਹਿਣ ਦਾ ਭਾਵ ਫੜ ਕੇ ਰੱਖਣਾ ਏ। ਹੇਠਾਂ ਨੂੰ ਤਾਂ ਆਪ ਭੱਜਦਾ ਏ।
ਉੱਪਰ ਕੇ ਰੱਖਣਾ ਹੈ।
ਇੰਜਣ ਬੜਾ ਨਾ ਜੀ। ਹਾਂ ਪ੍ਰਧਾਨ, ਹਿਸਾਬ ਦਾ ਹੀ ਪਾਉਣਾ ਹਲੇ
ਪਹਿਲਾਂ ਸਾਹਮਣੇ ਪਈ ਦੇਖੀ ਤਾਂ ਸਹੀ।
ਸਿਸਟਮ ਚੱਲਦਾ ਵੀ ਹੈ। ਨਹੀਂ ਹੋ ਰਿਹਾ ਬਾਈ।
ਬਾਈ। ਇਹਦਾ ਸਿਸਟਮ ਪਹਿਲਾਂ ਨਾ ਆਹ ਜਿਹੜੀ ਕਲੱਚ ਵਾਲਾ ਤਾਂ ਇਹਦਾ ਇੱਧਰ ਨੂੰ ਤਾਂ ਆ ਧੂਹੇ ਵਾਲਾ ਬੰਦੇ ਕੰਨੀ ਨਹੀਂ ਹੁੰਦਾ।
ਹੂੰ, ਅੱਛਾ।
ਹੁਣ ਦੂਜੀ ਸਾਈਡ ਤੇ ਫੜ ਇਹਨੂੰ। ਆ ਰੇਸ ਹੈ ਨਾ
ਉਹਨੂੰ ਮਾਰ ਹਾਕ
ਵਿੱਕੀ ਆ
ਇਹ ਸਾਹਿਬ ਜੀ ਉਹਨਾਂ ਨੇ ਉਦੋਂ ਬਦਲਤਾ।
ਇਹ ਦੋਵੇਂ ਬਰਾਬਰ।
ਚੱਲ ਬਾਈ, ਤੈਂ ਹੀ ਚਲਾਉਣਾ, ਚੱਕ
ਉਹ ਜਾਂਟੇ ਓਏ।
ਹਨੇ ਯਾਰ, ਦੋ ਜਣੇ ਫੜੂਗੇ ਇਹਨੂੰ।
ਤੈਂ ਹੀ ਚਲਾਉਣਾ ਇਹ। ਨਾ ਦੋ ਜਾਣੇ ਦਾ ਥੋੜੋ ਇਹ।
ਨਾ ਹਾਂ, ਦੋ ਜਣੇ ਗਾ, ਤਿੰਨ ਜਣੇ ਫੜੂਗੇ।
ਦੋ ਦੋ ਫੜ ਕੇ ਇੱਧਰ ਚੱਲਣ ਨੂੰ ਇਹ।
ਇਹ- ਇੱਧਰ ਆ ਰੇਸ ਹੈ ਜੀ, ਬਸ ਇਹਨੂੰ ਐਂ ਦੇਈ ਜਾਣਾ।
ਲੈ ਵਾਲੀ ਜਗ੍ਹਾ ਜਾਣੀ ਰੇਸ ਜ਼ਿਆਦਾ ਨਹੀਂ ਦੇਣੀ ਇਹਨੇ, ਦੋ ਦੋ ਗੇੜਿਆਂ 'ਚ ਤੇਲ ਪੀ ਜਾਣਾ ਤੇਰੀ।
ਤੂੰ ਪਹਿਲਾਂ ਫੜ, ਤੂੰ ਦੇਖ ਪਹਿਲਾਂ ਤੂੰ ਤੈਂ ਚਲਾਇਆ ਇਹ।
ਚੱਲ ਬਾਈ ਸਟਾਰਟ ਕਰ।
ਉਹ ਮੈਂ ਇੰਨਾ ਨਹੀਂ ਚਲਾਇਆ ਹੈਗਾ।
ਮੈਂ ਚਲਾਇਆ ਨਹੀਂ, ਚੱਲ ਮਾਰ ਸਲਫ ਇਹਨੂੰ।
ਹਾਂ ਸਟਾਰਟ ਕਰ ਹੁਣ।
ਆ ਜਾ ਫੜਾ ਹਾਂ ਬਿੱਲੂ।
ਲੈ ਹੁਣ ਕਾਹਦੇ ਬਣਾ
ਨਹੀਂ, ਮੈਂ ਕਿਹਾ ਸਟਾਰਟ ਕਰ ਲਈਏ।
ਛੱਡਣਾ ਦਾ
ਬਾਈ, ਖਿੱਚ ਕੇ ਅੱਧ ਤੱਕ ਲੈ ਜਾ, ਮੱਥਾ ਟੇਕਦਾ।
ਬਾਈ ਕਿਆ ਕਰਦਾ ਇਹ?
ਦਿਲ ਦਾ ਪੂਰਾ ਮਾਣਾ।
ਤੇਲ ਦਾ ਤਾਂ ਕੋਈ ਚੱਕਰ ਨਹੀਂ।
ਹੂੰ
ਇੱਕ ਮਿੰਟ ਬਾਈ, ਇੱਕ ਮਿੰਟ। ਇੱਥੇ ਬਟਨ ਜੇ ਦੱਬ ਕੇ ਦੇਖ ਤਾਂ ਤੇਲ ਤਾਂ ਨਹੀਂ ਚੋ ਹੋਇਆ ਪਿਆ। ਆਹ ਦੱਬ ਦੇ ਦੋ ਤਿੰਨ ਵਾਰ।
ਆਹੋ ਆਹੋ।
ਦਿਲ ਖਿੱਚਣ ਦੇ ਇਹਨੂੰ।
ਆ ਚੋਕ ਗਿਆ ਇਹ।
ਚੋਕਾ
ਦੇਖ ਤਾਂ
ਦੇਖ ਲੋ ਪਹਿਲਾਂ ਇਹਦਾ ਸਿਸਟਮ।
amana ਤਾਂ ਚਲਾਉਂਦਾ।
ਆ ਸੁੱਚ ਦੇਖਿਓ ਜੀ ਦੂਜੀ ਸਾਈਡ ਨੂੰ ਕਰਕੇ। ਆ ਬਾਈ ਜਿਹੜੀ ਸੁੱਚ ਹੈ।
ਆਹ
ਹਾਂ ਬਦ ਬਦਲ ਗਏ।
ਲੈ ਸੋਚੋ ਨਹੀਂ ਔਨ ਕਰੀ ਹੈਗੀ।
ਹਾਂ ਬਾਈ ਦਾ ਜ਼ੋਰ ਲਵਾ ਅੱਧਾ।
ਥੋੜੀ ਰੇਸ ਵੀ ਡਾਊਨ ਚਾਹੀਦੀ ਦੀ।
ਹਾਂ ਡਰ ਲੱਗਦਾ।
ਐ ਤਾਂ ਦੂਰ ਰੱਖ ਹੋਣਾ ਨਾਲੇ ਤੁਹਾਡਾ।
ਰੱਸੀ ਮੜੀ ਸਾਈਡ ਕਰ ਲਿਓ।
ਰੱਸੀ ਕਰ ਮਾੜੀ ਪਰੇ ਨੂੰ।
ਕਿਹੜੀ ਨਿਸ਼ਾਨ ਲਾਉਣੀ ਪੈਣੀ ਆ।
ਆਹਾ
ਪ੍ਰਧਾਨ ਨੇ ਡੈਮੋ ਕਰੂਗਾ। ਹਾਂ ਹਾਂ ਬਸ ਬਾਈ ਨੂੰ ਫੜਾ ਹੁਣ।
ਸਾਡੇ ਬਾਅਦ ਆਇਆ ਮੈਨੂੰ
ਚੱਲ ਬਾਈ ਚਲਾ ਕੇ ਦੇਖ ਹੁਣ ਤੂੰ।
ਚਲਾ ਬਾਈ।
ਹਾਂ
ਟੋਇਆਂ ਦੀ ਨਿਸ਼ਾਨੀ ਲਾਉਣੀ ਆ ਅਸੀਂ।
ਨਿਸ਼ਾਨੀ ਲਾਈ ਵੀ ਆ।
ਨਿਸ਼ਾਨੀ ਲਾਉਣੀ ਪੈਣੀ ਆ।
ਕਿੱਥੇ?
ਆ ਟੋਇਆਂ ਨੂੰ ਟਾਈਮ ਗਲਤ ਹੋ ਜਾਣੀ ਫਿਰ।
ਹਾਂ ਨਿਸ਼ਾਨੀ ਲਾਉਣੀ ਪੈਣੀ।
ਆ ਹੁਣ ਟੋਏ ਲਾ ਲਓ ਨਿਸ਼ਾਨੀ।
ਬਰਮੇ ਨਾਲ ਲੱਗਣੀ ਹੋਣੀ ਥੋੜਾ ਜਿਹਾ ਮੋੜ ਹੈ।
ਡੰਡਾ ਕਿੱਥੇ ਬਾਈ?
ਹਾਂ
ਥੋੜਾ ਜਿਹਾ ਬਲਾ ਚਾਚਾ।
ਲਾ ਲਵਾਂ।
ਹਾਂ
ਹੋਰ ਕਰ ਡੂੰਗਾ ਬਾਈ।
ਧਰਤੀ ਵੀ ਦੂਈ ਆ ਥੱਲੇ ਨੂੰ ਇਹ।
ਕਰਤਾ ਕੰਮ ਉਹੀ ਪ੍ਰਧਾਨ ਨੇ ਬਾਈ, ਫਸਾਤਾ ਬਰਮਾ। ਬਾਈ ਤੈਂ ਫਸਾਇਆ ਇਹ?
ਗੋਲੂ ਨੇ ਬਾਈ, ਗੋਲੂ ਪ੍ਰਧਾਨ ਨੇ।
ਹਾਂ ਮੈਂ ਫਸਾਇਆ, ਮੈਂ ਨਾ ਫਸਣ ਦੇ ਗਿਆ ਬਾਰੇ ਵਿੱਕੀ ਨੇ ਫਸਾਇਆ।
ਵਿੱਕੀ ਬਾਈ ਨੇ ਫਸਾਤਾ ਕਹਿੰਦਾ। ਬਾਈ ਵਿੱਚ ਗਿਆ ਪਤਾ ਫੇਰ ਨਹੀਂ ਨਿਕਲਦਾ।
ਹਾਂ ਨਹੀਂ ਫਿਰ ਜੋ ਆਪਾਂ ਨੇ ਧੱਕਾ ਵੀ ਨਹੀਂ ਕਰਿਆ ਹੈਗਾ ਬਿੱਲੂ ਬਚਾ ਕੇ।
ਹੂੰ ਪ੍ਰਧਾਨ ਹੁਣ ਟੇਢਾ ਜਿਹਾ ਹੋ ਜਾਊਗਾ ਇੱਕ ਸਾਈਡ ਨੂੰ ਫਿਰ ਕਿ ਗੋਲ ਟੋਆ ਮਾਰਨਾ ਪੈਣਾ।
ਬਹੁਤ ਥੋੜਾ ਹੋਰ ਕੱਢ ਲੈਣੇ ਦੇ। ਉਹ ਦੇਖ ਆ ਗਿਆ ਬਸ।
ਮਾ ਕੇ ਸਟਾਰਟ ਕਰਕੇ ਦੇਖ ਲੈ।
ਨਹੀਂ ਹਲੇ ਨਹੀਂ,
ਆ ਟੇਢਾ ਜਿਹਾ।
ਟੇਢਾ ਬਰਮਾ ਬਰਮਾ ਦੀ ਰਾੜ
ਟੇਢਾ ਨਹੀਂ ਕਰਨਾ ਬਰਮਾ ਟੇਢਾ ਹੋ ਜਾਊ।
ਬਰਮਾ ਟੇਢਾ ਹੋ ਗਿਆ ਇਹਦਾ।
ਵਿੰਗੀ ਹੋ ਜਾਂਦੀ ਹੈ।
ਹੋਰ ਕਰ।
ਗੋਲ ਟੋਆ ਮਾਰਨਾ ਪੈਣਾ ਬਾਈ ਜਿੱਕਣਾ ਬੂਟੇ ਨੂੰ ਮਾਰੇ ਕਰਦੇ।
ਚਾਰੇ ਪਾਸੇ
ਹਾਂ ਪ੍ਰਧਾਨ ਕਹਿੰਦਾ ਰਿਵਰਸ ਗੇਅਰ ਚਾਹੀਦਾ ਇਹਦਾ ਗਾਹਾਂ ਨੂੰ ਹੈ। ਸੁੱਚ ਸੁੱਚ ਦੇਖੀ ਤਾਂ ਕੌਣ ਹੈ?
ਸੱਚਾ ਕਰ ਲੈ ਪਰਾਂ।
ਸ਼ਾਨ ਕਰ ਭਾਈ।
ਦੇਖ ਦੇ ਦੇ ਮੜੀ।